NRI TV channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ ਜੀ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ Lok Awaz ਤੇ। ਦਰਸ਼ਕੋ, ਅੱਜ ਆਪਾਂ ਗੱਲ ਕਰਾਂਗੇ ਕਨੇਡਾ ਦੀ। ਕਨੇਡਾ ਤੇ ਭਾਰਤ ਦੇ ਸਬੰਧ ਕਾਫੀ ਸਮੇਂ ਤੋਂ ਜਿਹੜੇ ਨੇ ਵਿਗੜੇ ਹੋਏ ਨੇ। ਉਸ ਦਾ ਕਾਰਨ ਹੈ ਕਿ ਜਿਹੜਾ ਨਿੱਜਰ ਦੀ ਸਰੀ ਦੇ ਵਿੱਚ ਹੱਤਿਆ ਹੋਈ ਸੀ ਤੇ ਹੋਰ ਵੀ ਕਈ ਘਟਨਾਵਾਂ ਵਾਪਰੀਆਂ ਨੇ, ਜਿਨ੍ਹਾਂ ਨੂੰ ਲੈ ਕੇ ਕਨੇਡਾ ਤੇ ਭਾਰਤ ਦੀ ਸਰਕਾਰ ਦੇ ਸਬੰਧ ਜਿਹੜੇ ਨੇ ਲਗਾਤਾਰ ਵਿਗੜੇ ਹੋਏ ਨੇ। ਤੇ ਕੱਲ ਖਾਲਸਾ ਦਿਵਸ ਦੇ ਮੌਕੇ ਮਨਾਇਆ ਗਿਆ ਕਨੇਡਾ ਦੇ ਵਿੱਚ, ਟੋਰਾਂਟੋ ਦੇ ਵਿੱਚ, ਤੇ ਉੱਥੇ ਜਿਹੜਾ ਕਨੇਡਾ ਦਾ ਪ੍ਰਧਾਨ ਮੰਤਰੀ ਵੀ ਸੀ ਤੇ ਵਿਰੋਧੀ ਧਿਰ ਦੇ ਨੇਤਾ ਤੇ ਹੋਰ ਪਾਰਟੀਆਂ ਦੇ ਨੇਤਾ ਵੀ ਉੱਥੇ ਮੌਜੂਦ ਸੀ। ਤੇ ਜਦੋਂ ਟਰੂਡੋ ਭਾਸ਼ਣ ਕਰ ਰਹੇ ਸਨ ਤੇ ਉੱਥੇ ਖਾਲਿਸਤਾਨ ਦੇ ਨਾਅਰੇ ਲਾਏ ਜਾਂਦੇ ਨੇ ਤੇ ਸਿੱਖ ਭਾਈਚਾਰੇ ਦੇ ਹੱਕ ਦੇ ਵਿੱਚ ਡਟ ਕੇ ਟਰੂਡੋ ਜਿਹੜਾ ਬੋਲਿਆ ਤੇ ਉਹਨਾਂ ਨੇ ਕਿਹਾ ਕਿ 8 ਲੱਖ ਜਿਹੜੇ ਸਿੱਖ ਕਨੇਡਾ ਦੇ ਵਿੱਚ ਵਸਦੇ ਨੇ, ਉਹ ਸਾਡੀ ਵਿਰਾਸਤ ਨੇ, ਅਸੀਂ ਉਹਨਾਂ ਦੇ ਹਰ ਤਰ੍ਹਾਂ ਉਹਨਾਂ ਦੇ ਹੱਕਾਂ ਦੀ ਰਾਖੀ ਕਰਾਂਗੇ, ਨਾਲ ਦੀ ਨਾਲ ਅਸੀਂ ਉਹਨਾਂ ਦੇ ਧਾਰਮਿਕ ਸਥਾਨਾਂ ਦੀ, ਗੁਰਦੁਆਰਿਆਂ ਦੀ ਹਰੇਕ ਤਰ੍ਹਾਂ ਦੀ ਜਿਹੜੀ ਰੱਖਿਆ ਕਰਨਾ ਸਾਡਾ ਫਰਜ਼ ਬਣਦਾ, ਉਹ ਸਾਡੀ ਵਿਰਾਸਤ ਦਾ ਹਿੱਸਾ ਨੇ। ਕਿਉਂਕਿ ਬੜੀ ਵੱਡੀ ਗਿਣਤੀ ਦੇ ਵਿੱਚ ਸਿੱਖ ਕਨੇਡਾ ਦੇ ਵਿੱਚ ਰਹਿ ਰਹੇ ਨੇ ਤੇ ਉੱਥੋਂ ਦੀ ਸਿਆਸਤ ਦੇ ਵਿੱਚ ਵੀ ਇਸ ਵੇਲੇ ਸਿੱਖ ਵੱਡੀ ਗਿਣਤੀ ਦੇ ਵਿੱਚ ਹਿੱਸਾ ਲੈ ਰਹੇ ਨੇ ਤੇ ਬਹੁਤ ਵੱਡੇ ਕੰਮਾਂ ਧੰਦਿਆਂ ਦੇ ਵਿੱਚ ਵੀ ਸਿੱਖਾਂ ਦਾ ਕਾਫੀ ਵੱਡਾ ਯੋਗਦਾਨ ਆ ਕਨੇਡਾ ਦੇ ਵਿਕਾਸ ਦੇ ਵਿੱਚ, ਕਿਉਂਕਿ ਕਨੇਡਾ ਦੇ ਵਿੱਚ ਪ੍ਰਵਾਸ ਪੰਜਾਬੀਆਂ ਦਾ ਬਹੁਤ ਪੁਰਾਣਾ ਵਾ। ਜਦੋਂ ਦੇਸ਼ ਦੀ ਆਜ਼ਾਦੀ ਦੀ ਗੱਲ ਚੱਲਦੀ ਆ ਤਾਂ ਜੋ ਗਦਰ ਮੂਵਮੈਂਟ ਆ, ਉਸ ਦੀਆਂ ਜੜ੍ਹਾਂ ਵੀ ਕਨੇਡਾ, ਅਮਰੀਕਾ ਦੇ ਵਿੱਚ ਸਨ ਤੇ ਉੱਥੋਂ ਹੀ ਇਹ ਜਿਹੜੀ ਲਹਿਰ ਸੀ ਜਥੇਬੰਦ ਹੋਈ ਹੈ। ਜਿਹੜੇ ਉਸ ਟਾਈਮ ਤੇ ਲੋਕ, ਜਿਹੜੇ ਸਾਡੇ ਵੀਰ, ਜਿਹੜੇ ਸਾਡੇ ਬਜ਼ੁਰਗ, ਜਿਹੜੇ ਸਾਡੇ ਵੱਡ ਵਡੇਰੇ ਕੰਮ ਧੰਦੇ ਕਰਨ ਵਾਸਤੇ ਗਏ ਸੀ, ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਗੁਲਾਮੀ ਕੀ ਹੁੰਦੀ ਹੈ ਤੇ ਆਜ਼ਾਦੀ ਕੀ ਹੁੰਦੀ ਹੈ, ਤੇ ਫਿਰ ਉਹਨਾਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਦਾ ਬੀੜਾ ਉਸ ਵੇਲੇ ਚੁੱਕਿਆ ਤੇ ਬੜੀਆਂ ਵੱਡੀਆਂ ਕੁਰਬਾਨੀਆਂ ਜਿਹੜੀਆਂ ਕੀਤੀਆਂ ਨੇ। ਪਰ ਦੂਸਰੇ ਪਾਸੇ ਜਦੋਂ ਤੱਕ ਕਨੇਡਾ ਦੇ ਸੰਵਿਧਾਨ ਦੀ ਗੱਲ ਕਰੀਦੀ ਆ ਤਾਂ ਕਨੇਡਾ ਦੀ ਸਰਕਾਰ ਦਾ ਇਹੀ ਪੱਖ ਹੁੰਦਾ ਕਿ ਸਾਡੇ ਦੇਸ਼ ਦੇ ਵਿੱਚ ਸਾਡੇ ਸੰਵਿਧਾਨ ਦੇ ਮੁਤਾਬਕ ਕੋਈ ਗੱਲਬਾਤ ਕਰਨੀ ਦੇ ਪਾਬੰਦੀ ਨਹੀਂ ਹੈ ਕਿ ਜਿਹਦੇ ਵਿੱਚ ਮਿਲੀਟੈਂਸੀ ਨਾ ਹੋਵੇ, ਹਥਿਆਰ ਨਾ ਹੋਣ, ਤੇ ਜੇ ਕੋਈ ਜ਼ਬਾਨੀ ਕਲਾਮੀ ਗੱਲ ਕਰਦਾ ਤੇ ਕਿਸੇ ਤਰ੍ਹਾਂ ਦੀ ਕੋਈ ਸਾਡੇ ਦੇਸ਼ ਦੇ ਵਿੱਚ ਜਿਹੜੀ ਆ ਪਾਬੰਦੀ ਨਹੀਂ। ਸਾਡਾ ਕਾਨੂੰਨ ਜਿਹੜਾ ਵਾ, ਸਾਡਾ ਦੇਸ਼ ਦਾ ਸੰਵਿਧਾਨ ਆ, ਉਹ ਪਾਬੰਦੀ ਨਹੀਂ ਲਾਉਂਦਾ। ਪਰ ਭਾਰਤ ਦੇ ਵਿੱਚ ਕਿਉਂਕਿ ਇਸ ਨੂੰ ਵੱਖਵਾਦੀ ਮੂਵਮੈਂਟ ਸਮਝਿਆ ਜਾਂਦਾ ਤੇ ਇਸ ਕਰਕੇ ਭਾਰਤ ਸਰਕਾਰ ਨੇ ਜਿਹੜਾ ਸਖਤ ਰੁਖ ਅਖਤਿਆਰ ਕੀਤਾ। ਕਨੇਡਾ ਦਾ ਜਿਹੜਾ ਹਾਈ ਕਮਿਸ਼ਨਰ ਆ ਉਸ ਨੂੰ ਸੱਦ ਕੇ ਵੀ ਇਸ ਪ੍ਰਤੀ ਜਿਹੜਾ ਇਤਰਾਜ਼ ਜਿਹੜਾ ਵਾ ਜਤਾਇਆ ਵਾ ਕਿ ਕਨੇਡਾ ਦੇ ਪ੍ਰਧਾਨ ਮੰਤਰੀ ਦੇ ਹੁੰਦਿਆਂ ਹੋਇਆਂ ਜਿਹੜੇ ਖਾਲਿਸਤਾਨ ਦੇ ਨਾਅਰੇ ਲੱਗੇ ਨੇ ਤੇ ਰੋਸ ਜਤਾਇਆ, ਬੜਾ ਜ਼ਬਰਦਸਤ ਜਿਹੜਾ ਰੋਸ ਆ ਉਹ ਜ਼ਾਹਰ ਕੀਤਾ ਵਾ। ਤੇ ਜਦੋਂ ਕਨੇਡਾ ਦੀ ਗੱਲ ਕਰੀਦੀ ਦਾ ਤੇ ਕਨੇਡਾ ਦੀ ਸਰਕਾਰ ਦੀ ਗੱਲ ਕਰੀਦੀ ਆ ਤੇ ਉੱਥੋਂ ਦੀਆਂ ਵੋਟਾਂ ਦੀ ਵੀ ਗੱਲ ਆ, ਕਿਉਂਕਿ ਕਨੇਡਾ ਦੀ ਸਿਆਸਤ ਦੇ ਵਿੱਚ ਵੀ ਕਾਫੀ ਵੱਡੀ ਗਿਣਤੀ ਦੇ ਵਿੱਚ ਸਿੱਖ ਹਿੱਸਾ ਲੈ ਰਹੇ ਨੇ। ਇਸ ਦਾ ਇਹ ਵੀ ਇੱਕ ਕਾਰਨ ਆ। ਕਈ ਵਾਰਾਂ ਭਾਰਤ ਨੇ ਖੁਦ ਵੀ ਕਿਹਾ ਕਿ ਕਨੇਡਾ ਜਿਹੜੀ ਦੀ ਸਰਕਾਰ ਆ ਉਹ ਆਪਣੇ ਹਿੱਤ ਜਿਹੜੇ ਦੇਖ ਰਹੀ ਆ, ਤੇ ਵਾਕਈ ਆਪੋ ਆਪਣੇ ਹਿੱਤ ਆਪਣੀਆਂ ਸਰਕਾਰਾਂ ਨੂੰ ਜਿਹੜੇ ਦੇਖਣੇ ਪੈਂਦੇ ਨੇ ਤੇ ਇਹਦੇ ਵਿੱਚ ਕੋਈ ਅਤਕਥਨੀ ਵੀ ਨਹੀਂ ਹੈ। ਤੇ ਬੜੀ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਤੇ ਸਿੱਖ ਕਨੇਡਾ ਦੇ ਵਿੱਚ ਰਹਿ ਰਹੇ ਆ ਤੇ ਬਾਕੀ ਉਹਨਾਂ ਸਰਕਾਰਾਂ ਨੂੰ ਸਿੱਖਾਂ ਦੇ ਪ੍ਰਤੀ ਜਿਹੜਾ ਵਾ ਸੋਚਣਾ ਪੈਂਦਾ ਵਾ, ਉਹ ਇਹਨਾਂ ਨੂੰ ਅਣਗੌਲਿਆਂ ਨਹੀਂ ਕਰ ਸਕਦੇ। ਉੱਥੋਂ ਦੀਆਂ ਸਰਕਾਰਾਂ ਦਾ ਹਮੇਸ਼ਾ ਹੀ ਜਿਹੜਾ ਇਹ ਆਪਣਾ ਇੱਕ ਹੁੰਦਾ ਵਾ ਪ੍ਰਤੀਕਰਮ ਹੁੰਦਾ ਵਾ ਜਦੋਂ ਭਾਰਤ ਦੀ ਸਰਕਾਰ ਕਿਸੇ ਤਰ੍ਹਾਂ ਦਾ ਜਿਹੜਾ ਇਤਰਾਜ਼ ਜ਼ਾਹਿਰ ਕਰਦੀ ਆ, ਪਰ ਭਾਰਤ ਦੀ ਸਰਕਾਰ ਨੇ ਸਖਤ ਜਿਹੜਾ ਇਤਰਾਜ਼ ਜ਼ਾਹਿਰ ਕੀਤਾ ਵਾ। ਤੇ ਦੂਸਰੇ ਪਾਸੇ ਜਦੋਂ ਆਪਾਂ ਗੱਲਬਾਤ ਕਰੀਏ, ਜਿਹੜੇ ਸਾਡੇ ਵੀਰ, ਸਾਡੇ ਬੱਚੇ ਜਿਹੜੇ ਕੰਮ ਧੰਦਿਆਂ ਵਾਸਤੇ ਗਏ ਨੇ ਜਾਂ ਉੱਥੇ ਪੜ੍ਹਾਈ ਵਾਸਤੇ ਗਏ ਨੇ, ਉਹਨਾਂ ਦੇ ਵਾਸਤੇ ਚੰਗੀ ਖਬਰ ਵੀ ਆ ਕਿ ਅੱਗੇ 20 ਘੰਟੇ ਹਫ਼ਤੇ ਦੇ ਵਿੱਚ ਕੰਮ ਕਰ ਦਿੱਤੇ ਸੀ ਤੇ ਉਹ ਜਿਹੜੀ ਵਧਾ ਕੇ 24 ਘੰਟੇ ਕਰ ਦਿੱਤੇ ਗਏ ਨੇ ਹਫ਼ਤੇ ਦੇ। ਤੇ ਇਸ ਤੋਂ ਇਲਾਵਾ ਜਦੋਂ ਗਰਮੀਆਂ ਦੀਆਂ ਛੁੱਟੀਆਂ ਹੋਣੀਆਂ ਨੇ ਤੇ ਉਹਦੇ ਵਿੱਚ ਕੰਮ ਕਰਨ ਦੀ ਕੋਈ ਲਿਮਟ ਜਿਹੜੀ ਇਹ ਨਹੀਂ ਹੋਏਗੀ। ਇਹ ਕਨੇਡਾ ਦੇ ਵਿੱਚ ਗਏ ਜਿਹੜੇ ਵਿਦਿਆਰਥੀ ਨੇ ਉਹਨਾਂ ਦੇ ਵਾਸਤੇ ਇਹ ਚੰਗੀ ਖਬਰ ਵੀ ਆ। ਤੇ ਦੂਸਰੇ ਪਾਸੇ ਪੰਜਾਬ ਦੇ ਵਿੱਚ ਤੇ ਭਾਰਤ ਦੇ ਵਿੱਚ ਜਿਹੜੀਆਂ ਚੋਣਾਂ ਦਾ ਬਿਗਲ ਵੱਜਿਆ ਹੋਇਆ ਤੇ ਵੱਖ-ਵੱਖ ਪਾਰਟੀਆਂ ਜਿਹੜੀਆਂ ਇਸ ਵੇਲੇ ਆਪੋ ਆਪਣੇ ਜਿਹੜੇ ਆ ਪ੍ਰੋਗਰਾਮਾਂ ਲੋਕਾਂ ਨੂੰ ਦੇ ਰਹੇ ਨੇ, ਤੇ ਉਹਦੇ ਵਿੱਚ ਇੱਕ ਇਹ ਵੀ ਮੰਗ ਉੱਠ ਰਹੀ ਆ ਕਿ ਧੜਾਧੜ ਜਿਹੜੇ ਸਾਡੇ ਨੌਜਵਾਨ ਨੇ ਵਿਦੇਸ਼ਾਂ ਦੇ ਵਿੱਚ ਪੜ੍ਹਾਈ ਕਰਨ ਜਾ ਰਹੇ ਨੇ, ਉਹ ਨਾਲ ਸਾਡੇ ਦੇਸ਼ ਦਾ ਸਰਮਾਇਆ ਵੀ ਲੈ ਕੇ ਜਾ ਰਹੇ ਨੇ। ਸਾਡਾ ਮੇਨ ਜਿਹੜਾ ਇੱਕ ਰੋਸ਼ਨ ਦਿਮਾਗ ਜਿਹੜੇ ਜਾ ਰਹੇ ਨੇ ਤੇ ਨਾਲ ਦੀ ਨਾਲ ਸਾਡਾ ਪੈਸਾ ਵੀ ਜਾ ਰਿਹਾ ਵਾ। ਤੇ ਇਹ ਵੀ ਕਿਤੇ ਨਾ ਕਿਤੇ ਜਿਹੜੀ ਮੰਗ ਆ ਭਾਰਤੀ ਜਿਹੜੀਆਂ ਇਲੈਕਸ਼ਨਾਂ ਦੇ ਵਿੱਚ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਜਿਹੜੀ ਗੂੰਜਦੀ ਨਜ਼ਰ ਆ ਰਹੀ ਆ। ਇਸ ਤੋਂ ਇਲਾਵਾ ਹੋਰ ਵੀ ਜਿਹੜੇ ਬਹੁਤ ਸਾਰੇ ਮਸਲੇ ਨੇ ਪੰਜਾਬ ਦੇ, ਉਹ ਇਹਨਾਂ ਇਲੈਕਸ਼ਨਾਂ ਦੇ ਵਿੱਚ ਹਾਲੇ ਭਾਵਾਂ ਕਿ ਸਾਇਲੈਂਟ ਚੁੱਪ ਨੇ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਮਸਲੇ ਵੀ ਜਿਹੜੇ ਹਾਈਲਾਈਟ ਹੋਣਗੇ ਤੇ ਉਹਨਾਂ ਦੇ ਵਿੱਚ ਜਿਹੜੇ ਸਾਡੇ ਨੌਜਵਾਨ ਵਿਦੇਸ਼ਾਂ ਦੇ ਵਿੱਚ ਪੜ੍ਹਾਈ ਕਰਨ ਜਾਂਦੇ ਉਹਨਾਂ ਦਾ ਮਸਲਾ ਵੀ ਬੜਾ ਅਹਿਮ ਆ, ਕਿਉਂਕਿ ਕਨੇਡਾ ਦੇ ਨਾਲ ਸਾਡੇ ਸਬੰਧ ਜਿਹੜੇ ਨੇ ਬੜੇ ਪੁਰਾਣੇ ਨੇ, ਬੜਾ ਪ੍ਰਵਾਸ ਪੁਰਾਣਾ ਵਾ ਕਨੇਡਾ ਦੇ ਵਿੱਚ ਪੰਜਾਬੀਆਂ ਦਾ, ਕੋਈ ਨਵਾਂ ਨਹੀਂ। ਤੇ ਕਨੇਡਾ ਪੰਜਾਬੀਆਂ ਦੇ ਵਾਸਤੇ ਇੱਕ ਮਨ ਦੇ ਵਿੱਚ ਵਸਿਆ ਹੋਇਆ ਅਜਿਹਾ ਬਹੁਤ ਵਧੀਆ ਚੰਗਾ ਦੇਸ਼ ਆ, ਸੁਪਨਿਆਂ ਦੇ ਵਿੱਚ ਸਮਾਇਆ ਹੋਇਆ ਕਨੇਡਾ ਵਾ, ਜਿਹੜਾ ਸ਼ਾਇਦ ਪੰਜਾਬੀਆਂ ਤੋਂ ਨੂੰ ਅਲੱਗ ਨਹੀਂ ਕੀਤਾ ਜਾ ਸਕਦਾ। ਕਨੇਡਾ ਦੇ ਵਿੱਚੋਂ। ਭਾਵੇਂ ਅੱਜ ਉੱਥੋਂ ਦੇ ਹਾਲਾਤ ਜਿਹੜੇ ਨੇ ਐਡੇ ਵਧੀਆ ਨਹੀਂ, ਕਿਉਂਕਿ ਆਰਥਿਕ ਤੌਰ ਤੇ ਲੋਕ ਤੰਗੀ ਦੇ ਵਿੱਚ ਫਸੇ ਹੋਏ ਨੇ ਤੇ ਜਿਹੜੇ ਸਾਡੇ ਨਵੇਂ ਵੀਰ ਜਾ ਰਹੇ ਨੇ ਉਹਨਾਂ ਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਹਰ ਰੋਜ਼ ਆਪਾਂ ਦੇਖਦੇ ਹਾਂ ਵੀਡੀਓ, ਨਵੀਆਂ ਤੋਂ ਨਵੀਆਂ ਮੁਸ਼ਕਲਾਂ ਦਾ ਸਾਹਮਣਾ ਕਰ ਰਿਹਾ, ਪਰ ਫਿਰ ਵੀ ਜਿਹੜਾ ਲੋਕਾਂ ਦੇ ਵਿੱਚ ਕਨੇਡਾ ਦੇ ਵਿੱਚ ਜਾਣ ਦਾ ਕੋਈ ਰੁਝਾਨ ਘਟਿਆ ਨਹੀਂ ਜਾਂ ਲੋਕਾਂ ਨੇ ਮੂੰਹ ਕਨੇਡਾ ਤੋਂ ਨਹੀਂ ਮੋੜਿਆ। ਹਾਂ ਠੀਕ ਆ, ਜਿਹੜੇ ਪੁਰਾਣੇ ਗਏ ਹੋਏ ਨੇ ਉਹ ਜ਼ਰੂਰ ਕਈ ਤਰ੍ਹਾਂ ਦੀਆਂ ਵੀਡੀਓ ਬਣਾ ਕੇ ਵੀ ਅਪਲੋਡ ਕਰਦੇ ਰਹਿੰਦੇ ਨੇ ਤੇ ਉਹ ਦੱਸਦੇ ਵੀ ਰਹਿੰਦੇ ਨੇ, ਤੇ ਕਈਆਂ ਨੇ ਉੱਧਰੋਂ ਵਾਪਸ ਆ ਕੇ ਇੱਧਰ ਕੰਮ ਧੰਦੇ ਵੀ ਆਪਣੇ ਸ਼ੁਰੂ ਕਰ ਲਏ ਨੇ, ਪਰ ਹਜੇ ਵੀ ਜਿਹੜਾ ਕਨੇਡਾ ਵਾ ਉਹ ਪੰਜਾਬੀਆਂ ਦੇ ਮਨ ਦੇ ਵਿੱਚ ਸਮਾਇਆ ਹੋਇਆ। ਪਰਮਾਤਮਾ ਕਰੇ ਕਨੇਡਾ ਤੇ ਭਾਰਤ ਦੇ ਜਿਹੜੇ ਸਬੰਧ ਆ ਆਪਸ ਵਿੱਚ ਸੁਖਾਵੇਂ ਹੋਣ, ਤਾਂ ਕਿ ਜਿਹੜੇ ਸਾਡੇ ਉੱਥੇ ਵੀਰ ਆ ਉਹ ਵੀ ਵਧੀਆ ਜ਼ਿੰਦਗੀ, ਸੁੱਖ ਦੀ ਜ਼ਿੰਦਗੀ ਜੀਣ ਤੇ ਕਿਸੇ ਤਰ੍ਹਾਂ ਦੀ ਕਿਸੇ ਨੂੰ ਮੁਸ਼ਕਲ ਨਾ ਆਵੇ। ਸੋ ਇਹੀ ਅਸੀਂ ਕਾਮਨਾ ਕਰਦੇ ਹਾਂ, ਕਿਉਂਕਿ ਜਿਹੜੇ ਸਾਡੇ ਵਿਦੇਸ਼ਾਂ ਦੇ ਵਿੱਚ ਵੀਰ ਗਏ ਹੋਏ ਨੇ ਉਹਨਾਂ ਦਾ ਜਿਹੜਾ ਮਨ ਆ ਉਹ ਪੰਜਾਬ ਦੇ ਵਿੱਚ ਹੀ ਵਸਦਾ ਵਾ। ਉਹ ਵੀ ਚਾਹੁੰਦੇ ਨੇ ਕਿ ਸਾਡਾ ਪੰਜਾਬ ਵੀ ਤਰੱਕੀ ਕਰੇ, ਇਹ ਵੀ ਅੱਗੇ ਵਧੇ ਤੇ ਅਸੀਂ ਵੀ ਦੂਜਿਆਂ ਦੇਸ਼ਾਂ ਦੇ ਨਾਲ ਕਦਮ ਨਾਲ ਕਦਮ ਮਿਲਾ ਕੇ ਚੱਲੀਏ ਤੇ ਇੱਥੋਂ ਦੇ ਲੋਕ ਵੀ ਸੁਖੀ ਵਸਣ। ਇਹ ਉਹਨਾਂ ਦੇ ਮਨਾਂ ਦੀ ਤਮੰਨਾ ਵਾ ਤੇ ਪਰਮਾਤਮਾ ਕਿਰਪਾ ਕਰੇ ਉਹਨਾਂ ਦੇ ਮਨਾਂ ਦੀ ਤਮੰਨਾ ਪੂਰੀ ਕਰੇ। ਸਾਰੀ ਦੁਨੀਆ ਦੇ ਵਿੱਚ ਸੁੱਖ ਸ਼ਾਂਤੀ ਹੋਵੇ, ਕਿਸੇ ਤਰ੍ਹਾਂ ਦੇ ਜਿਹੜੇ ਆ ਬਵਾਲ ਚੜੇ ਨੇ, ਇੱਕ ਆਟਮੀ ਜੰਗ ਦਾ ਖਤਰਾ ਜਿਹੜਾ ਦੁਨੀਆ ਤੇ ਇੱਕ ਛਾਇਆ ਹੋਇਆ ਹੈ, ਉਹ ਵੀ ਪਰਮਾਤਮਾ ਕਰੇ ਟਲ ਜਾਵੇ ਤੇ ਸਾਰੀ ਦੁਨੀਆ ਜਿਹੜੀ ਸੁੱਖ ਦੇ ਨਾਲ ਆਰਾਮ ਦੇ ਨਾਲ ਰਵੇ। ਸੋ ਦਰਸ਼ਕੋ, ਇਹ ਸੀ ਪ੍ਰੋਗਰਾਮ Lok Awaz. ਮੈਨੂੰ ਸੰਤੋਖ ਸਿੰਘ ਪੰਨੂ ਨੂੰ ਇੱਥੇ ਦਿਓ ਆਗਿਆ, ਜਾਣਾ ਕਿਤੇ ਨਹੀਂ, ਦੇਖਦੇ ਰਹਿਣਾ the TV NRI। Sat Sri Akal.